ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਘਰ ਪਰਿਵਾਰ ਸਾਰਾ ਵਧੀਆ ਹੋਊਗਾ ਤੁਹਾਡਾ, ਮਾਲਕ ਦੀ ਤੰਦਰੁਸਤੀ ਰਹੇ ਤੁਹਾਡੇ ਘਰ ਪਰਿਵਾਰ 'ਚ, ਕਾਰੋਬਾਰ 'ਚ ਵਾਧਾ ਹੋਵੇ। ਮੈਨੂੰ ਲੱਗਦਾ ਮੈਂ ਨਾ ਬਾਬਿਆਂ ਵਾਂਗੂ ਜ਼ਿਆਦਾ ਅਸੀਸਾਂ ਦੇ ਜਾਂਦੀ ਹਾਂ, ਹਨਾ। ਚਲੋ ਕੋਈ ਗੱਲ ਨਹੀਂ, ਕਿਉਂਕਿ ਤੁਸੀਂ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਫਿਰ ਆਪਣਾ ਵੀ ਫਰਜ਼ ਬਣਦਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣਾ, ਖੁਸ਼ ਦੇਖਣਾ, ਹਨਾ। ਤੇ ਅੱਜ ਆਪਣਾ ਸ਼ੂਟ ਆ ਲਹਿਰੇ ਗਾਗੇ ਰਾਣੀ ਭੂਆ ਨਾਲ, ਤੇ ਸਰਹੰਦ ਵਾਲੀ ਆਂਟੀ ਦਾ ਸ਼ੂਟ ਹੈ ਤੇ ਆਪਾਂ ਆ ਗਏ ਆ। ਦੇਖ ਲਓ ਸਾਰੇ ਪਾਸੇ ਸ਼ਾਂਤੀ ਸ਼ਾਂਤੀ ਆ, ਡਿਸ਼ਕੀਆਂ ਠੀਕ ਆ। ਤੇ ਤੁਹਾਨੂੰ ਇੱਕ ਸਿਖਾਉਂਦੇ ਆ ਡਿਸ਼ ਬਣਾਉਣੀ ਅੱਜ, ਮਲਾਈ ਨਾਲ ਪ੍ਰਸ਼ਾਦ, ਸੌਰੀ ਮਲਾਈ ਵਾਲਾ ਪ੍ਰਸ਼ਾਦ। ਕਿਸੇ ਨੇ ਵੀ ਤੁਸੀਂ ਜੇ ਦੇਗ ਬਣਾਈ ਹੋਵੇ, ਤੁਸੀਂ ਕਦੇ ਇਹ ਦੇਖਿਆ ਵੀ ਮਲਾਈ ਵਾਲੀ ਦੇਗ? ਆਪਾਂ ਹਮੇਸ਼ਾ ਦੇਸੀ ਘਿਓ ਪਾ ਕੇ ਹੀ ਦੇਗ ਬਣਾਉਂਦੇ ਹੁੰਨੇ ਆ, ਤੇ ਆਪਾਂ ਨੂੰ ਐਂ ਲੱਗਦਾ ਵੀ ਮਲਾਈ ਯਾਰ, ਮਲਾਈ ਦੀ ਥਾਂ ਮਲਾਈ ਤੇ ਦੇਗ ਦੇ ਵਿੱਚ ਦੁੱਧ ਪਾ ਕੇ, ਤੇ ਉਹ ਸਿਰਫ ਰਾਣੀ ਭੂਆ ਨੂੰ ਹੀ ਪਤਾ ਹੈ ਇਹਦੇ ਸਾਰਾ ਸਿਸਟਮ ਵੀ ਕਿਵੇਂ ਕਿਵੇਂ ਬਣਦੀ ਹੈ। ਤੇ ਅੱਜ ਫਿਰ ਮੈਂ ਤੁਹਾਨੂੰ ਦਿਖਾਉਣੀ ਆ, ਅੱਜ ਆਂਟੀ ਬਣਾ ਰਹੀ ਹੈ, ਤੁਸੀਂ ਬਸ ਦੇਖੀ ਜਾਇਓ, ਠੀਕ ਆ? ਨਾਲੇ ਸਿੱਖ ਲਿਓ, ਆਪਦੇ ਘਰੇ ਟਰਾਈ ਜ਼ਰੂਰ ਕਰਕੇ ਦੇਖਿਓ। ਤੇ ਇਹ ਯਾਰ ਮੇਰਾ ਰੰਗ ਪਤਾ ਨਹੀਂ ਕਾਲਾ ਜਿਹਾ, ਵੈਸੇ ਵੀ ਮੈਂ ਲਹਿਰੇ ਗਾਗੇ 'ਚ ਜੇ ਲਗਾਤਾਰ 15-20 ਦਿਨ ਰਹਿ ਲੈਣਾ, ਮੇਰਾ ਰੰਗ ਐਨ ਸਵਾਰਗਾ ਹੋ ਜਾਂਦਾ, ਕਾਲਾ ਕਾਲਾ ਰੰਗ ਹੋ ਜਾਂਦਾ, ਕਿਉਂਕਿ ਇੱਧਰਲਾ ਪਾਣੀ ਖਾਰਾ, ਇਹ ਪਾਣੀ ਮੈਨੂੰ ਸੂਟ ਨਹੀਂ ਕਰਦਾ, ਤਾਂ ਹੀ ਮੇਰੇ ਪਿੰਪਲਸ ਵੀ ਨਹੀਂ ਹਟਦੇ। ਜੇ ਮੰਨ ਲਓ ਮੈਂ ਆਪਦੇ ਘਰੇ ਰਹਿੰਦੀ ਆ, ਹਨਾ, ਮਹੀਨਾ 2 ਮਹੀਨੇ, ਤਾਂ ਮੈਂ ਬਹੁਤ ਮੇਰਾ ਰੰਗ ਵੀ ਸਾਫ਼ ਹੋ ਜਾਂਦਾ ਤੇ ਮੇਰੇ ਪਿੰਪਲਸ ਵੀ ਹਟ ਜਾਂਦੇ ਆ। ਪਰ ਇੱਧਰ ਰਹਿ ਕੇ ਐਂ ਹੁੰਦਾ, ਪਤਾ ਨਹੀਂ ਕਿਉਂ। ਇਹਨਾਂ ਦਾ ਪਾਣੀ ਨਾ ਨਮਕ ਜਿਹਾ ਵਾਲਾ, ਹੋਰ ਹੀ ਮੰਨ ਲਓ ਕਿਵੇਂ ਜੇ ਸਮਝਾਵਾਂ, ਬਾਹਲਾ ਖਾਰਾ ਜਿਹਾ। ਚਲੋ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਤੂੰ ਕਿਉਂ ਦੇਣੇ ਦੀ ਕੁੜੀ?
ਸੌਰੀ, ਤੁਸੀਂ ਮਲਾਈ ਵਾਲਾ ਪ੍ਰਸ਼ਾਦ ਨਹੀਂ ਸਿੱਖ ਸਕਦੇ, ਕਿਉਂਕਿ ਮੇਰੇ ਜਾਣ ਤੋਂ ਪਹਿਲਾਂ ਹੀ ਭੂਆ ਨੇ ਮਲਾਈ ਉਹ ਸਾਰੀ ਗੁਸ਼ਮੁਸ਼ ਕਰਕੇ ਉਹਦੇ 'ਚ ਆਟਾ ਪਾ ਦਿੱਤਾ ਸੀ, ਤੇ ਉਹ ਦੇਗ ਤਾਂ ਬਣ ਕੇ ਆਪਣੀ ਤਿਆਰ ਹੋਣ ਵਾਲੀ ਹੋਈ ਆ। ਤੇ ਤੁਸੀਂ ਸੱਚ ਦੱਸਿਓ, ਜਦੋਂ ਮੈਂ ਤੁਹਾਨੂੰ ਦਿਖਾਉਂਦੀ ਸੀ ਕੈਮਰੇ 'ਚ, ਜੀ ਕਰਦਾ ਸੀ ਨਾ ਵੀ ਖਾ ਲਈਏ, ਹਾਏ ਖਾ ਲਈਏ, ਖਾ ਲਈਏ।
ਬਾਈ, ਇਹ ਆਪਾਂ ਕਰਨਾ ਕੀਤਾ।
ਇੱਧਰ ਦਰਸ਼ਨ ਦੀਆਂ ਲਾਲਾਂ ਗਿੱਟਿਆਂ ਤੱਕ ਆ ਰਹੀਆਂ ਨੇ।
ਦੇਖ ਲਓ ਬਾਈ, ਵੇਖ ਲਓ, ਆਨਸਰ ਅੱਜ ਫੇਰ ਜਿਹੜੀ ਦੇਗ ਦੀ ਚਰਚਾ ਚੱਲੀ ਜਾਂਦੀ ਹੈ ਬਹੁਤ ਦਿਨਾਂ ਤੋਂ, ਅੱਜ ਮਨਪ੍ਰੀਤ ਨੇ ਆਨਸਰ ਕੰਮ ਸ਼ੁਰੂ ਕਰਵਾਤਾ ਹੈ।
ਸਤਿ ਸ੍ਰੀ ਅਕਾਲ ਕਰਦੇ ਓਏ।
ਕਰ ਪੁੱਤ।
ਓਏ, ਸਤਿ ਸ਼੍ਰੀ ਅਕਾਲ ਜੀ। ਉਹ ਕੀ ਬੋਲਣ ਲੱਗ ਗਏ?
ਕੀ ਹਾਲ ਚਾਲ ਹੈ ਕਹਦੇ। ਇਹ ਦਰਸ਼ਨ ਦਾ ਮੁੰਡਾ ਹੈ ਜੀ ਛੋਟਾ ਜਿਹਾ। ਭੂਆ ਸੀ ਫੋਨ ਤੇ ਬੀਜੀ, ਭੂਆ ਫੋਨ ਤੇ ਬੀਜੀ ਸੀ, ਇਸੇ ਕਰਕੇ ਅਸੀਂ ਤੁਹਾਨੂੰ ਦੱਸ ਨਹੀਂ ਸਕੇ ਵੀ ਇਹ ਦੇਗ ਕਿਵੇਂ ਬਣਦੀ ਹੈ। ਹੁਣ ਅਸੀਂ ਸਿਰਫ ਦਿਖਾ ਹੀ ਸਕਦੇ ਹਾਂ, ਦੱਸ ਨਹੀਂ ਸਕਦੇ।
ਤੇ ਬਾਕੀ ਅੱਜ ਗੱਲ ਐਵੇਂ ਆ ਵੀ ਅੱਜ ਸਾਨੂੰ ਕਿਸੇ ਦਾ ਕੋਈ ਖਤਰਾ ਨਹੀਂ, ਅਸੀਂ ਆਪਣੇ ਤਰੀਕੇ ਨਾਲ ਖੁੱਲੀ ਬਣਵਾਉਣ ਲੱਗੇ ਆ।
ਜੇ ਤਾਂ ਬਈ ਮੈਂ ਮਨਪ੍ਰੀਤ ਦੇ ਸਾਹਮਣੇ ਕਹਿੰਦੀ, ਮਨਪ੍ਰੀਤ ਕਹਿੰਦੀ ਹਾਏ ਬਣਾਣਾ ਵੰਡਣਾ ਪਊ। ਅੱਜ ਮੈਂ ਵੀ ਆਉਂਦੀ ਨੂੰ ਡਰ ਲੱਗਿਆ।
ਪਰ ਫੇਰ ਵੀ ਅੱਜ ਅਸੀਂ ਬਸ 6 ਜਣੇ ਆ। ਪਰ ਤੁਹਾਡੀ
ਤੁਹਾਨੂੰ ਤਾਂ ਥੋੜੀ ਥੋੜੀ ਦੇਣੀ ਹੈ। ਹਜੇ ਦੁੱਧ ਪਾਊਗਾ ਭੂਆ ਇਹਦੇ ਚ?
ਨਹੀਂ ਮਨਪ੍ਰੀਤ ਬਾਈ, ਮੇਰੀ ਗੱਲ ਸੁਣਿਓ, ਬਾਕੀ ਨੂੰ ਆਪਾਂ ਐਵੇਂ ਕਵਾਂਗੇ ਵੀ ਇਹ ਨਾ ਪ੍ਰਸ਼ਾਦ ਹੈ, ਇੰਨਾ ਇੰਨਾ ਕੁ ਲਈਦਾ ਹੁੰਦਾ, ਜ਼ਿਆਦਾ ਨਹੀਂ ਲੈਣਾ।
ਹੁਣ ਤਾਂ ਮਲਾਈ ਮਲਾਈ ਪਈ ਆ।
ਆਹੋ, ਕਵਾਂਗੇ ਮਨਪ੍ਰੀਤ ਨੇ ਸੁੱਖ ਸੁੱਖੀ ਸੀ, ਇਹ ਜ਼ਿਆਦਾ ਖਾ ਸਕਦੀ ਆ।
ਹਾਂ ਮਨਪ੍ਰੀਤ,
ਭੂਆ ਮਾੜਾ ਜਿਹਾ ਦੱਸੀ ਆਡੀਅੰਸ ਨੂੰ ਵੀ ਇਹ ਕਿਵੇਂ ਬਣਦੀ ਹੈ।
ਮਲਾਈ ਵਾਲੀ ਦੇਖ।
ਹਾਂ,
ਪਹਿਲਾਂ ਮੈਂ ਇਹ ਚ ਮਲਾਈ ਪਾ ਲਈ ਕੜਾਹੀਏ ਚ, ਉਹਨੂੰ ਮਤਲਬ ਐ ਐ ਘੁਮਾਈ ਗਈ, ਉਹਨੇ ਨਾ ਘਿਓ ਛੱਡਣਾ ਕਰਤਾ।
ਬਸ ਕੱਲੀ ਮਲਾਈ ਸੀ ਨਾ ਉਹ।
ਹਾਂ, ਉਹਨੇ ਘਿਓ ਛੱਡਣਾ ਕਰਤਾ। ਜਦੋਂ ਐ ਹੋ ਗਿਆ ਵੀ ਮਾੜਾ ਮਾੜਾ ਘਿਓ ਛੱਡਣ ਲੱਗ ਗਈ, ਉਹਦੀ ਮੈਂ ਉਹਦੇ ਵਿੱਚ ਆਟਾ ਪਾਤਾ। ਹੁਣ ਇਹ ਆਟਾ ਭੁੱਜ ਰਿਹਾ, ਦੇਖੋ।
ਇਹ ਬਣਾ ਪਰ ਉਹੀ ਬੰਦਾ ਸਕਦਾ ਜਿਹਦੀ ਬਾਂਹ 'ਚ ਪੂਰਾ ਜ਼ੋਰ ਹੋਵੇ, ਜਿਹਦੀਆਂ ਬਾਹਾਂ ਤੰਦਰੁਸਤ ਹੋਣ ਐਨ, ਠੀਕ ਆ, ਜ਼ੋਰ।
ਇਹ ਗੱਲ ਸਹੀ ਹੈ, ਕਿਉਂਕਿ ਇਹ ਉਹਦੇ ਵਾਂਗੂ ਘਿਓ ਵਾਂਗੂ ਆਟਾ ਨਹੀਂ ਨਾ ਪੋਲਾ ਪੋਲਾ ਭੁੱਜਦਾ, ਇਹ ਐਂ ਭੁੱਜਦਾ ਜਿਵੇਂ ਖੋਏ ਦਾ ਆਟਾ ਭੁੰਨੀ ਦਾ ਹੁੰਦਾ ਹੈ।
ਹਾਂ, ਖੋਏ ਵਾਲਾ ਸਿਸਟਮ ਹੈ ਇਹ ਜਮਾ।
ਹਾਂ,
ਜਦੋਂ ਤੁਸੀਂ ਦੇਗ ਬਣ ਗਈ ਨਾ ਉਦੋਂ ਦੇਖਿਓ ਤੁਸੀਂ।
ਤੇ ਫਿਰ ਬਸ ਹੁਣ ਜਦੋਂ ਭੁੱਜ ਗਿਆ ਇਹ ਆਟਾ, ਉਸ ਤੋਂ ਬਾਅਦ ਚੋਂ ਮੈਂ ਇਹਦੇ ਵਿੱਚ ਖੰਡ ਪਾ ਲਈ, ਚਾਹੇ ਕੋਈ ਕੁਛ ਪਾ ਲੇ, ਪਰ ਮੈਂ ਸ਼ੱਕਰ ਪਾਉਣੀ ਹੁੰਦੀ ਹਾਂ।
ਹਾਂ, ਸ਼ੱਕਰ ਪਾ ਕੇ ਫਿਰ ਭੂਆ ਦੁੱਧ ਵੀ ਪਾਏਂਗੀ ਨਾ?
ਹਾਂ, ਫਿਰ ਪਾ ਦੂੰਗੀ ਇਹ 'ਚ ਥੋੜਾ ਜਿਹਾ ਦੁੱਧ, ਬਾਕੀ ਪਾਣੀ ਚਾਸ ਜਿਵੇਂ ਆਪਾਂ ਪਾਉਣੇ ਹੁੰਦੇ ਆ।
ਬਾਕੀ ਕੋਈ ਨਾ, ਜਦੋਂ ਅਸੀਂ ਦੁੱਧ ਪਾਵਾਂਗੇ ਜਾਂ ਸ਼ੱਕਰ ਪਾਵਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਤੁਸੀਂ ਆਹ ਟ੍ਰਿਕ ਨੋਟ ਕਰ ਲਓ, ਠੀਕ ਹੈ? ਇੰਨੀ ਕੁ, ਸੌਰੀ ਟ੍ਰਿਕ ਨਹੀਂ, ਮੰਨ ਲਓ ਆਹ ਵਿਧੀ ਨੋਟ ਕਰ ਲਓ
ਵਿਧੀ ਵਿਧੀ।
ਜੀ। ਆਟਾ ਆਪਣਾ ਭੁੱਜ ਕੇ ਬਿਲਕੁਲ ਰੈੱਡ ਹੋ ਗਿਆ ਤੇ ਵਾਸ਼ਨਾ ਉਹਦੀ ਆਉਣ ਲੱਗ ਪਈ ਸੀ।
ਹੁਣ ਪਾਤਾ ਆਪਾਂ ਨੇ ਦੁੱਧ, ਇੱਕ ਗਲਾਸ ਦੁੱਧ ਦਾ ਮੰਨ ਕੇ ਚੱਲੋ।
ਇੰਨਾ ਕੁ ਦੁੱਧ ਪਾਉਣਾ ਬਸ। ਹਾਂ, ਦੁੱਧ ਪਾਤਾ ਹੁਣ ਆਪਾਂ, ਠੀਕ ਆ।
ਆਖਣਗੇ ਭੂਆ ਮਲਾਈ ਦਾ ਕੜਾਹ ਕੜਾ ਬਣਾ ਬਣਾ ਖਾਂਦੇ ਤਾਂ ਹੀ ਤਾਂ ਇੰਨੀ ਮੋਟੀ ਵੀ ਆ। ਇਹੀ ਆਖਣਗੇ, ਸਾਰੀ ਆਡੀਅੰਸ ਇਹੀ ਕਹੂਗੀ ਵੀ ਭੂਆ
ਮੈਂ ਕੱਲਾ ਮੂੰਹ ਮੂੰਹ ਦਿਖਾਉਂਦੀ ਆ, ਮੈਨੂੰ ਪਤਾ ਤੇਰੇ ਚੁੰਨੀ ਜੀ ਨਹੀਂ ਲਈ।
ਇੰਨੀ ਮੋਟੀ ਤਾਂ ਹੀ।
ਚਲ ਰਸੋਈ 'ਚ ਤਾਂ ਵੈਸੇ ਚੁੰਨੀ ਲਈ ਵੀ ਨਹੀਂ ਜਾਂਦੀ ਕਿਉਂਕਿ ਬਹੁਤ ਹੱਥ ਆਪਣੇ ਲੱਗ ਜਾਂਦੇ ਆ, ਹਨਾ। ਆ ਦੁੱਧ ਰੱਖਿਆ ਮੈਂ ਭੂਆ,
ਹਾਂ, ਇਹ ਦੁੱਧ ਰੱਖਿਆ, ਹੁਣ ਆਪਾਂ ਪਾਣੀ ਤੇ 1 ਮਿੰਟ ਉੱਤੇ ਆ।
ਪਾਣੀ ਵੀ ਪਾਈ ਦੇ।
ਇਹ ਆ ਚੱਕੋ ਬਈ, ਸ਼ੱਕਰ ਤਾਂ ਪਾਈ ਨਹੀਂ।
ਪਾਉਂਗੀ। ਇੱਕ ਲੱਗਦਾ ਇਹਦੇ ਵਿੱਚ ਮਲਬਾ ਰਲਦਾ ਨਹੀਂ ਹੈਗਾ ਫਿਰ, ਪਰ ਖਾ ਕੇ ਦੇਖਿਓ ਵੀ ਕਿੰਨਾ ਟੇਸਟੀ ਹੈ।
ਹਾਂ, ਉਹ ਅਸੀਂ ਟੇਸਟ ਕਰ ਸਕਦੇ ਹਾਂ, ਤੁਸੀਂ ਕਰ ਨਹੀਂ ਸਕਦੇ, ਅਫਸੋਸ।
ਅਫਸੋਸ, ਸਹੀ ਗੱਲ ਹੈ।
ਇਹ ਨਾ ਹੋਵੇ ਖਾ ਕੇ ਸਾਰੇ ਸੌਂ ਜਾਈਏ, ਘਰਾੜੇ ਮਾਰੀ ਜਾਈਏ ਬਾਅਦ ਚ।
ਫਿਰ ਮੈਂ ਲਾਉਂਗਾ ਜੇ ਕੰਮ ਨਾ ਕਰਿਆ ਕੜਾਹ ਖਾ ਕੇ।
ਦੇਖਿਆ, ਐ ਜ਼ੋਰ ਲੱਗਦਾ, ਐ ਐ।
ਵਾਕਈ ਜ਼ੋਰ ਬਹੁਤ ਲੱਗਦਾ ਤੇ ਬਣਾਉਣ ਤੇ ਬਾਹਾਂ ਦੁਖਣ ਲੱਗ ਜਾਂਦੇ। ਇਹ ਮੈਂ ਕਾਇ ਦਿਨਾਂ ਦੀ ਕਾਲ ਕਰੀ ਜਾਂਦੀ ਸੀ, ਮੈਂ ਮਨਪ੍ਰੀਤ ਦੀ ਮਾਰੀ ਨਹੀਂ ਬਣਾਇਆ। ਮੈਂ ਕਿਹਾ ਚੱਲ ਮਨਪ੍ਰੀਤ ਨੂੰ ਬਣਾ ਕੇ ਦੁਬਾਰੇ ਖਵਾਵਾਂ। ਉਹਦੇ ਮਨਪ੍ਰੀਤ ਥੋੜਾ ਰਹਿ ਗਿਆ।
ਉਹ ਕਹਾਣੀ ਤਾਂ ਮੇਰੇ ਵਾਲੇ ਵਲੋਗਾਂ 'ਚ ਆਪਾਂ ਦੱਸੀ ਨਹੀਂ ਹੈਗੀ।
ਦੱਸੀ ਨਹੀਂ? ਅੱਛਾ, ਦਸਾਂ ਜਾਣੇ ਚ ਦੱਸੀ ਹੋਈ ਹੈ। ਆ ਘਿਓ ਛੱਡ ਗਿਆ ਹੁਣ ਜਿਹੜਾ ਘਿਓ ਸੀ ਇਹ ਚ। ਫਿਰ ਹੁਣ ਆਪਾਂ ਪਾਉਂਦੇ ਹਾਂ ਇਹ ਚ ਸ਼ੱਕਰ।
ਭੂਆ ਜੇ ਮੇਰੇ ਵਰਗੀ ਪੰਗਾ ਲੈ ਲੇ, ਮੈਨੂੰ ਤਾਂ ਨਹੀਂ ਲੱਗਦਾ ਮੈਂ ਤਾਂ ਪੂਰ ਚਾੜ ਦੂੰ।
ਮਰ ਮਿਟੇਂਗੀ।
ਜੇ ਸਾਡੇ ਘਰੇ ਰਿਸ਼ਤੇਦਾਰ ਆਏ ਹੋਣ, ਉਹ ਤਾਂ ਬੈਠੇ ਹੀ ਰਹਿ ਜਾਣਗੇ, ਉਹਨਾਂ ਨੂੰ ਮਿਲਣਾ ਕੁਛ ਨਹੀਂ ਮੇਰੇ ਵੱਲੋਂ।
10 ਸ਼ੱਕਰ ਪਾਵਾਂਗੇ।
ਕੁਛ ਮਰਜ਼ੀ ਪਾ ਲਾ। ਉਹਦੇ ਕੀ ਪਾਇਆ ਸੀ?
ਉਹ ਤਾਂ ਮੈਂ ਸ਼ੱਕਰ ਖੰਡ ਰਲਣੀ।
ਆਂਟੀ ਕੋਲਗੇਟ।
ਕੋਲਗੇਟ ਉੱਥੇ ਪਿਆ ਪੁੱਤ, ਦਾਂਤ ਮਾ ਉਹ ਕਿ ਦੋ ਪਏ ਨੇਗੇ, ਜਿਹੜਾ ਮਰਜ਼ੀ ਪਾ ਲੈ। ਇੱਕ ਰੰਗ ਦਾਂਤ ਮੰਜਨ ਪਤਾ ਨਹੀਂ ਕਿਹੜਾ ਹੁੰਦਾ, ਉਹ ਇੱਕ ਉਹ ਹੈਗਾ।
ਦੇਖੋ ਬਈ, ਦੇਖੋ ਦੇਖੋ, ਆ ਜਾਓ ਖਵਾ ਦਾਂ ਤੁਹਾਨੂੰ। ਇਹ ਚਲੋ ਬਈ, ਆ ਪਾਤੀ ਸ਼ੱਕਰ।
ਸ਼ੱਕਰ ਵੀ ਆਪਣੇ ਸਰਹੰਦ ਵਾਲੀ ਲਈ ਸੀ ਦੇਸੀ।
ਹਟ ਜਾਓ, ਮੈਂ ਕੈਮਰਾ ਸਾਫ਼ ਕਰ ਲਾਂ, ਭਾਫ ਚੜ ਗਈ ਕੈਮਰੇ ਤੇ।
ਸ਼ੱਕਰ ਵੀ ਸਰਹੰਦ ਵਾਲੀ ਲਈ ਸੀ ਦੇਸੀ, ਉਹ ਪਾਣੇ ਆਪਾਂ।
ਔਖਾ ਹੈ ਕੰਮ ਤਾਂ ਜੱਟਾ, ਕੋਈ ਨਾ ਕਰਾਂਗੇ।
ਕਰਾਂਗੇ।
ਮੈਂ ਨਹੀਂ ਪੰਗਾ ਲੈਂਦੀ ਭੂਆ ਘਰੇ ਘੁਰੇ ਬਣਾਉਣ ਦਾ ਕਦੇ ਵੀ।
ਬਸ ਤੂੰ ਭੂਆ ਕੋਲ ਖਾ ਜਾ।
ਮੇਰੇ ਤਾਂ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਹੋ ਜੂਗੀ, ਅਗਲੇ ਕਹਿਣਗੇ ਰਸੋਈ 'ਚ ਝੁੱਟੀ ਜਾਂਦੀ ਹੈ ਤਾਂ।
ਦੇਖ ਲੈ ਉਹ ਤੇ ਇਹ ਰਾਣੀ ਕੜਾਹ ਲੈ ਆ, ਮੈਂ ਉਰੇ ਮਰਨ ਵਾਲੀ। ਉਹਨੂੰ ਕੜਾਹ ਦੀ ਹੋਈ ਵੀ, ਇਹ ਰਾਣੀ ਕੜਾਹ ਲਿਆ ਨਾ।
ਇਹ ਰਾਣੀ ਲਿਆ।
ਬਹਿ ਜਾਓ ਭਾਜੀ, ਰਾਣੀ ਕੜਾਹ ਬਣਾ। ਭਾਜੀ ਬੈਠ।
ਬਈ ਸਾਡਾ ਖਲਾਰਾ ਇਗਨੋਰ ਕਰਿਓ ਰਸੋਈ 'ਚ, ਕਿਉਂਕਿ ਹਜੇ ਸਾਫ਼ ਸਫਾਈ ਕਰਨੀ ਹੈ। ਤੁਹਾਨੂੰ ਪਤਾ ਹੀ ਹੈ ਜਦੋਂ ਹਨਾ ਆਪਣਾ ਇਹੋ ਜਿਹੀਆਂ ਚੀਜ਼ਾਂ ਬਣਾਉਣੀਆਂ ਹੁਣ ਆਪਾਂ ਖਲਾਰਾ ਤਾਂ ਪੈਂਦਾ ਹੀ ਆ ਫਿਰ। ਚੱਕੋ ਬਈ ਥੋੜੀ ਜਿਹੀ ਖੰਡ ਸਵਾਦ ਮੁਤਾਬਿਕ, ਸਵਾਦ ਅਨੁਸਾਰ, ਸੌਰੀ।
ਚੱਲ ਬਸ ਇੱਕ ਸ਼ੱਕਰ ਆਹ ਕੀ ਹੈ ਨਾ ਆ ਮਲਾਈ 'ਚ ਆਟਾ ਭੁੰਨਣ ਦਾ ਹੀ ਉਹ ਹੁੰਦਾ, ਬਾਕੀ ਸਾਰਾ ਜਿਵੇਂ ਆਪਾਂ ਪ੍ਰਸ਼ਾਦ ਬਣਾਉਂਦੇ ਆ ਉਵੇਂ ਹੀ, ਪਰ ਉਹ ਪੋਲੇ ਜਿਹੇ ਹਿਸਾਬ ਨਾਲ ਬਣ ਜਾਂਦਾ।
ਲੈ ਜ਼ੋਰ ਤਾਂ ਬਾਅਦ ਚੋਂ ਲੱਗਦਾ ਜਦੋਂ ਦੁੱਧ ਦੱਧ ਜਾਂ ਪਾ ਦਿੰਦੇ ਆ।
ਉਹੀ ਗੱਲ ਆ ਵੀ ਉਹ ਪੋਲੇ ਜਿਹੇ ਹਿਸਾਬ ਨਾਲ ਬਣ ਜਾਂਦਾ ਭਾਈ, ਇਹ ਤੇ ਥੋੜਾ ਜਿਹਾ ਜ਼ੋਰ ਜ਼ਿਆਦਾ ਲੱਗਦਾ।
ਇਹ ਤਾਂ ਖੋਏ ਜਿੰਨਾ ਜ਼ੋਰ ਲੱਗਦਾ।
ਹੂੰ।
ਕਿਉਂਕਿ ਮੈਂ ਬਣਾਇਆ ਤਾਂ ਇਹ ਮਨਪ੍ਰੀਤ ਨੂੰ ਆਲੂ ਮਟਰਾਂ ਦੀ ਸਬਜ਼ੀ ਸਵਾਦ ਲੱਗੀ।
ਇਹ ਅੱਜ ਮੈਨੂੰ ਸਿਰਫ ਕੜਾਹ ਤੇ ਹੀ ਰੱਖੂਗੀ ਸਾਰਾ ਦਿਨ।
ਨਹੀਂ, ਮੈਂ ਮੂੰਗੀ ਮਸਰੀ ਦਾਲ ਧਰਦੀ ਹੋਣੀ। ਮੈਂ ਪਹਿਲਾਂ ਧਰਦੀ ਸੀ, ਮੈਨੂੰ ਸਰਹੰਦ ਵਾਲੀ ਕਹਿੰਦੀ ਸਬਜ਼ੀ ਪਈ ਆ, ਮੈਨੂੰ ਤਾਂ ਸਵਾਦ ਨਹੀਂ ਲੱਗੀ, ਮੈਨੂੰ ਵੀ ਨਹੀਂ ਲੱਗੀ ਮਨਪ੍ਰੀਤ, ਕਿਉਂਕਿ ਰਸ ਮੋੜ ਜੇ ਮਟਰ ਸੀਗੇ। ਮੈਨੂੰ ਤਾਂ ਐਂ ਲੱਗਦਾ ਮੈਂ ਲੂਣ ਮਿਰਚ ਖਰਾਬ ਹੀ ਕਰਿਆ ਸਾਰਾ।
ਹੋਰ ਮਸਾਲਾ ਖਰਾਬ ਕਰ।
ਹੁਣ ਮੈਂ ਧਰਦੀ ਹਾਂ ਉੱਥੇ। ਜੇ ਗੰਡੇ ਬਣਾਉਣੇ ਤਾਂ ਦੁੱਧ ਵਾਲੇ ਗੰਡੇ ਬਣਾਏ, ਨਹੀਂ ਮੈਂ ਮੂੰਗੀ ਮਸਰੀ ਦਾਲ ਹੁਣ ਧਰਨੇ, ਮਿੰਟੋ ਮਿੰਟੀ ਬਣ ਜੂ।
ਗੰਡੇ ਹੀ ਬਣਾ ਲਾਂਗੇ।
ਠੀਕ
ਮੂੰਗੀ ਮਸਰੀ ਤਾਂ ਸ਼ਾਮ ਨੂੰ ਹੀ ਬਣਾ ਲਿਓ ਤੁਸੀਂ ਸਾਰੇ ਖਾਣ ਨੂੰ।
ਠੀਕ
ਨਾਲੇ ਉਹ ਕੱਲ੍ਹ ਨੂੰ ਫਿਰ ਸਵੇਰੇ ਕੱਟ ਜੂਗੀ।
ਠੀਕ ਹੈ, ਫਿਰ ਇਦਾਂ ਕਰਾਂਗੇ ਭਾਈ। ਸ਼ਾਮ ਨੂੰ ਮੈਂ ਤਾਂ ਹੈ ਨਹੀਂ, ਮੈਂ ਤਾਂ ਜੱਸ ਕੇ ਜਾਊਂਗੀ।
ਸ਼ਾਮ ਨੂੰ ਦਸਾਂਝ ਹੋਣੀ ਹੈਗੇ ਨੇ ਉੱਥੇ ਰਹਿਣਗੇ ਉਹ।
ਹੋਰ ਮੈਨੂੰ ਨਹੀਂ ਪਤਾ ਰਹਿਣਗੇ ਕਿਵੇਂ ਆ, ਪਰ ਮੈਨੂੰ ਅੱਜ ਕਿਹਾ ਉਹਨੇ ਵੀ ਰਾਤ ਨੂੰ ਸੀਨ ਕਢਾ ਜੀ ਮੇਰੇ। ਚਲੋ ਬਈ ਦੇਖ,
ਰਾਤ ਨੂੰ ਸੀਨ ਕਿਵੇਂ ਕੱਢੂਗਾ ਉਹ?
ਪਤਾ ਨਹੀਂ, ਤਿੰਨ ਸੀਨ ਮੇਰੇ ਉਹਨਾਂ ਨਾਲ ਨੇ, ਮੈਂ ਕਿਹਾ ਸੀ
ਲਓ ਬਈ ਲਓ ਲਓ ਐ ਆਏ ਹਾਏ ਹਾਏ।
ਤਿੰਨ ਸੀਨ ਕਹਿੰਦਾ।
ਲਓ ਜੀ, ਅੱਜ ਭੂਆ ਨੇ ਉਹਦੇ ਵਾਲੇ ਸਾਰੇ ਲਾਂਭੇ ਲਾਤੇ। ਇੱਕ ਦਿਨ ਅਸੀਂ ਭਾਈ ਪਹਿਲਾਂ ਇੱਥੇ ਰਾਤ ਰਹੇ ਸੀ, ਉਹਦੇ ਭੂਆ ਨੇ ਬਣਾਈ ਤਾਂ ਸੀਗੀ ਇਹ ਦੇਗ ਆਪਣੀ ਪ੍ਰਸ਼ਾਦ ਤੇ, ਪਰ ਉਹ ਸਾਨੂੰ ਨਾ ਸਿਰਫ ਇੰਨਾ ਇੰਨਾ ਹੀ ਆਇਆ, ਇੰਨਾ ਇੰਨਾ ਕੀ ਬਸ ਇੱਕ ਇੱਕ ਦੋ ਦੋ ਚਮਚੇ ਹੀ। ਤੇ ਅੱਜ ਭੂਆ ਨੇ ਬਾਟੀਆਂ ਭਰ ਭਰ ਦੇਤਾ। ਹਜੇ ਸਮਾਂ ਦੀ ਇਹਦੇ ਵਿੱਚੋਂ ਮੈਂ ਕੱਢਿਆ ਹੈ। ਚਲੋ ਫਿਰ ਆਪਾਂ ਟੇਸਟ ਕਰਕੇ ਦੱਸਦੇ ਹਾਂ ਵੀ ਕਿੱਦਾਂ ਦਾ ਬਣਿਆ ਹੈ।
ਵੈਸੇ ਬਹੁਤ ਸਵਾਦ ਹੈ, ਮਿੱਠਾ ਨਰਮ ਹੈ ਜਮੀ। ਬਾਕੀ ਮਨਪ੍ਰੀਤ ਦੱਸੂ ਖਾ ਕੇ।
ਆਪਾਂ ਦੇਖਦੇ ਹਾਂ ਫਿਰ ਹੁਣ ਟੇਸਟ ਕਰਕੇ ਹੈ। ਸਿਰਾ ਲਾਇਆ ਪਿਆ ਜਮਾ ਹੀ ਸਿਰਾ, ਜਿਵੇਂ ਖੋਆ ਹੁੰਦਾ ਨਾ ਬਈ ਉਹੋ ਜਿਹਾ। ਜੇ ਕਿਤੇ ਤੁਸੀਂ ਆਓ ਨਾ ਸਾਨੂੰ ਮਿਲਣ, ਅਸੀਂ ਪੱਕਾ ਵਾਅਦਾ ਕਰਦੇ ਹਾਂ ਵੀ ਤੁਹਾਨੂੰ ਇਹੀ ਡਿਸ਼ ਬਣਾ ਕੇ ਖਵਾਵਾਂਗੇ। ਆਲੋ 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 ਆਲੋ, ਜਾਣੇ ਕਿੱਥੇ ਹੋ? ਖਾ ਲੋ ਖਾ ਲੋ ਖਾ ਲੋ। ਆ ਇੰਨਾ ਕੁ ਮੇਰੇ ਅੜ ਗਿਆ, ਇਹ ਹੁਣ ਮੇਰੇ ਤੋਂ ਖਾਧਾ ਨਹੀਂ ਆਂਦਾ। ਇਹਨੂੰ ਪੂਰ ਚੜਾਊਗਾ ਤਲੰਗਾ ਸਾਡਾ ਦਰਸ਼ਨ।
ਨਹੀਂ ਬਾਈ, ਉਹ ਤਾਂ ਚੱਲ ਠੀਕ ਹੈ, ਪੂਰ ਤਾਂ ਚੜਾ ਦਾਂਗੇ। ਵੀ ਅੱਜ ਇਹ ਓਨਾ ਸਵਾਦ ਨਹੀਂ ਬਣਿਆ ਕਿ ਉਦੋਂ ਵੀ ਕਿ ਅੱਜ ਆਪਣੀ ਵੈਸੀ ਨੀਤ ਜ਼ਿਆਦਾ ਜਿਹੜੀ ਆਪਾਂ ਕਹਿ ਦਿੰਦੇ ਵੀ ਨੀਤ ਮਾੜੀ ਹੁੰਦੀ ਆ।
ਇਹ ਨਾ ਕਿਹੋ ਵੀ ਮੈਂ ਇਹਨੂੰ ਤਲੰਗਾ ਕਾਹਤੋਂ ਕਹਿੰਦੀ ਆ, ਮੈਂ ਇਹਨੂੰ ਪਿਆਰ ਨਾਲ ਕਹਿੰਦੀ ਆ ਬਾਈ ਨੂੰ, ਕਿਉਂਕਿ ਇਹ ਪਤਲਾ ਵਾਲਾ ਹੈ ਹਨਾ, ਤਾਂ ਕਰਕੇ ਮੈਂ ਇਹਨੂੰ ਤਲੰਗਾ ਤਲੰਗਾ ਕਹਿੰਦੀ ਰਹਿੰਦੀ ਆ। ਤੇ ਨਾਲੇ ਇੱਕ ਗੱਲ ਹੋਰ ਜਿਹੜੀ ਦਰਸ਼ਨ ਕਹੀ ਜਾਂਦਾ, ਉਹ ਗੱਲ ਇਹ ਆ ਵੀ ਅਸੀਂ ਜੇ ਤਾਂ ਸਾਨੂੰ ਇੰਨੀ ਇੰਨੀ ਦੇਗ ਮਿਲਦੀ ਆ ਤਾਂ ਸਾਡੀ ਨੀਤ ਮਾੜੀ, ਅਸੀਂ ਕਹਿ ਦਿੰਦੇ ਸਾਨੂੰ ਇੰਨੀ ਚਾਹੀਦੀ ਆ। ਜੇ ਹੁਣ ਇੰਨੀ ਮਿਲ ਗਈ, ਸਾਡੇ ਤੋਂ ਖਾਧੀ ਨਹੀਂ ਗਈ। ਕੁੱਲ ਮਿਲਾ ਕੇ ਬਸ ਗੱਲ ਇੱਥੇ ਹੀ ਖਤਮ ਹੁੰਦੀ ਆ ਵੀ ਨੀਤ ਹੀ ਮਾੜੀ ਆ।
ਢਿੱਡ ਤਾਂ ਜਿੰਨਾ ਕੁ ਪਚਾ ਸਕਦਾ ਚੀਜ਼ ਉਨੀ ਕੀ ਪਚਾਊਗਾ ਨਾ। ਆਪਾਂ ਨੂੰ ਪਤਾ ਵੀ ਹੈ ਵੀ ਆਪਣੀ ਕਪੈਸਿਟੀ, ਆਪਾਂ ਨੂੰ ਪਤਾ
ਇੰਨਾ ਹੀ ਮੈਂ ਛੱਡਿਆ, ਇੰਨਾ ਹੀ ਮਨਪ੍ਰੀਤ ਜਿੰਨਾ ਹੀ ਮੈਂ ਛੱਡਿਆ।
ਪਤਾ ਕੀ, ਚੱਲ ਮਨਪ੍ਰੀਤ ਨੂੰ ਤਾਂ ਛੱਡਤਾ ਛੱਡਤਾ, ਤੂੰ ਐਡਾ ਮਤਲਬ ਬਾਈ ਮੈਨੂੰ ਸ਼ਬਦ ਨਹੀਂ ਆ ਰਹੇ।
ਹੈ ਵੀ
ਬਈ ਮੇਰੀ ਗੱਲ ਸੁਣ, ਸਰੀਰ ਚਾਹੁੰਦੀ ਕਿੱਡਾ ਵੱਡਾ ਹੈ, ਕਪੈਸਿਟੀ ਤਾਂ ਓਨੀ ਹੋਈ ਜਿੰਨਾ ਖਾਦਾ ਜਾਂਦਾ ਨਹੀਂ।
ਬੇਸ਼ੱਕ ਉਹਦਾ ਢਿੱਡ ਵੱਡਾ ਹੈ, ਹਾਂ ਕਪੈਸਿਟੀ ਤਾਂ ਖਾਣ ਦੀ ਉਨੀ ਕੀ ਹੈ ਜਿੰਨਾ ਕੁ ਆਪਾਂ ਨੂੰ ਪਤਾ ਹੁੰਦਾ ਵੀ ਖਾ ਸਕਦੇ ਆ। ਹੁਣ ਮੈਨੂੰ ਪਤਾ ਸੀ ਮੈਂ ਇਹਦੇ ਚ ਵੀ ਅੱਧ ਖਾ ਸਕਦੀ, ਪਹਿਲਾਂ ਤਾਂ ਮੈਂ ਚਮਚਾ ਨਾਲ ਕੱਢਤਾ, ਬਹੁਤ ਜ਼ਿਆਦਾ ਮੈਂ ਕੱਢਤਾ, ਇਹਦਾ ਬਾਟੀ ਭਰੀ ਹੋਈ ਸੀ ਜਮਾਂ।
ਹੁਣ ਮੇਰੀ ਗੱਲ ਸੁਣੋ, ਕਿਤੇ ਦਸਾਂਝ ਆਂਟੀ ਨਾਲ ਉਧਰੋਂ ਕਹਿ ਦੇਣ ਵੀ ਹੈਂ ਵੀ ਅੱਜ ਮੈਂ ਹੈ ਨਹੀਂ ਤੇ ਤੁਸੀਂ ਅੱਜ ਐਡਾ ਪਤੀਲਾ ਧਰ ਕੇ ਬਹਿ ਗਏ ਜੀ।
ਹਾਏ ਦਸਾਂਝ, ਇਹ ਦਸਾਂਝ ਨੇ ਤਾਂ ਇਹ ਮਿਸ ਕਰਤਾ ਕੰਮ।
ਚਲੋ ਜੀ, ਜਿੱਦਣ ਦਸਾਂਝ,
ਇੱਕ ਗੱਲ ਹੈਗੀ ਆ, ਪਰ ਜੇ ਦਸਾਂਝ ਨੂੰ ਬਾਟੀ ਭਰ ਕੇ ਦਿੱਤੀ ਹੁੰਦੀ ਉਹ ਨਹੀਂ ਛੱਡਦੀ ਸੀ, ਖਾ ਜਾਂਦੀ ਉਹ।
ਤੁਸੀਂ ਕਿਉਂ ਡਾਂਗਾ ਖਾਣੀਆਂ ਆਪਾਂ ਨੂੰ ਖਵਾਓ।
ਨਹੀਂ, ਉਹਦੀ ਕਪੈਸਿਟੀ ਹੈਗੀ ਆ ਖਾਣ ਦੀ।
ਫਿਰ ਠੀਕ ਹੈ ਬਾਈ, ਜਿੰਨੀ ਉਹਨਾਂ ਦੀ ਭੱਜ ਦੌੜ ਹੈ, ਜਿੰਨਾ ਮੰਨ ਲਓ ਸਪੀਡ ਬਣਦੀ ਨਾ, ਮੰਨ ਲਓ ਰੋਜ਼ 9-9 10-10 ਘੰਟੇ ਮੰਨ ਲਓ ਸਫ਼ਰ ਕਰਕੇ ਸ਼ੂਟ ਕਰਦੇ ਨੇ ਉਹਨਾਂ ਨੂੰ ਤਾਂ।
ਹਾਂ, ਤੂੰ ਖਾ ਲਿਆ ਕਿ ਤੇਰੇ ਵੀ ਅੜ ਗਿਆ?
ਕੱਲੇ ਕੱਲੇ ਕਾਜ ਨੇ ਇਹਦੇ ਵੀ ਆ।
ਹਾਏ, ਅਸਲ 'ਚ ਬਈ ਇਹ ਵਜਨਦਾਰ ਚੀਜ਼ ਹੈ। ਹੁਣ ਇਹਦੇ 'ਚ ਦੇਸੀ ਘਿਓ ਵਾਂਗੂ ਕਿੰਨਾ ਤਾਂ ਘਿਓ ਹੋ ਗਿਆ।
ਹਾਂ, ਇਹਦੇ ਚ ਮੈਂ ਦੱਸਾਂ ਜਿਹੜੀ ਮਲਾਈ ਪਾਈ ਆ ਮੈਂ, ਘੱਟੋ ਘੱਟ ਡੇਢ ਪਾ ਘਿਓ ਨਿਕਲਦਾ,
ਹਾਂ। ਹੂੰ।
ਉਹ ਤਾਂ ਠੀਕ ਹੈ ਬਾਈ, ਅੱਜ ਧੁੱਪ ਵੀ ਬਹੁਤ ਨਿਕਲੀ ਹੈ, ਕਿਤੇ ਦਿਨ ਚ ਉਹੀ ਚੱਕਰ ਖਾ ਖਾ ਕੇ ਡਿੱਗੀ
ਡੇਢ ਪਾ ਘਿਓ ਹੋ ਗਿਆ, ਵਿੱਚ ਖੋਆ ਨਿਕਲਦਾ।
ਹੋਰ ਵਿੱਚ ਸ਼ੱਕਰ, ਫਿਰ ਵਿੱਚ ਖੰਡ, ਕਿੱਥੇ ਖਾਧਾ ਜਾਂਦਾ, ਇੰਨਾ ਖਾਧਾ ਹੀ ਨਹੀਂ ਜਾਂਦਾ।
ਜਾਈਏ, ਸ਼ੂਟ ਹੋ ਵੀ ਜਾਊਗਾ ਕਿ ਨਹੀਂ?